ਪਰਮੇਸ਼ਰ ਦੇ ਨਾਮ ਨੂੰ ਮਹਿਮਾ ਮਿਲੇ, ਪਰਮੇਸ਼ਰ ਦੇ ਨਾਮ ਨੂੰ ਜਲਾਲ ਮਿਲੇ। ਅੱਜ ਅਸੀਂ ਪਰਮੇਸ਼ਰ ਦੇ ਵਚਨ ਵਿੱਚੋਂ ਵੇਖਾਂਗੇ ਯਕੂਬ ਦੀ ਪੱਤਰੀ ਇੱਕ ਬਾਬ ਉਸ ਦੀ ਪੰਜ ਆਇਤ ਤੋਂ। ਇਹ ਵਚਨ ਯਕੂਬ ਦੀ ਪੱਤਰੀ ਦਾ ਬਹੁਤ ਇੱਕ ਮਸ਼ਹੂਰ ਵਚਨ ਆ, ਪਰ ਜਿੰਨਾ ਹੀ ਇਹ ਵਚਨ ਮਸ਼ਹੂਰ ਆ, ਓਨਾ ਹੀ ਜ਼ਿਆਦਾ ਅਸੀਂ ਇਸ ਵਚਨ ਦੇ ਭੇਤ ਨੂੰ ਭੁੱਲੇ ਫਿਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਜਾਣਾਂਗੇ ਕਿ ਇਸ ਪੱਤਰੀ ਦਾ ਲੇਖਕ ਜਿਹੜਾ ਉਹ ਯਕੂਬ ਹੈ, ਜੋ ਕਿ ਯਰੂਸ਼ਲਮ ਕਲੀਸਿਆ ਵਿੱਚ ਇੱਕ ਪ੍ਰਮੁੱਖ ਆਗੂ ਸੀ ਅਤੇ ਯਿਸੂ ਮਸੀਹ ਦਾ ਭਰਾ ਸੀ। ਯਕੂਬ ਯਿਸੂ ਮਸੀਹ ਦੇ ਕਈ ਭਰਾਵਾਂ ਵਿੱਚੋਂ ਇੱਕ ਸੀ, ਸ਼ਾਇਦ ਉਹ ਬਾਕੀ ਸਭ ਤੋਂ ਵੱਡਾ ਸੀ। ਮੱਤੀ ਤੇਰਾਂ ਦੀ ਪਚਵੰਜਾ ਵਿੱਚ ਦਿੱਤੀ ਗਈ ਸੂਚੀ ਵਿੱਚ ਉਸ ਦਾ ਨਾਮ ਸਭ ਤੋਂ ਪਹਿਲਾਂ ਆਉਂਦਾ ਹੈ। ਯਿਸੂ ਆਪਣੇ ਜੀ ਉੱਠਣ ਤੋਂ ਬਾਅਦ ਜਿਨ੍ਹਾਂ ਚੁਣੇ ਹੋਏ ਵਿਅਕਤੀਆਂ ਦੇ ਅੱਗੇ ਪ੍ਰਗਟ ਹੋਇਆ, ਯਕੂਬ ਉਹਨਾਂ ਵਿੱਚੋਂ ਇੱਕ ਸੀ। ਇਸ ਦੇ ਬਾਰੇ ਇੱਕ ਕੁਰਿੰਥੀਆਂ ਪੰਦਰਾਂ ਅਧਿਆਇ ਦੇ ਸੱਤ ਆਇਤ ਵਿੱਚ ਲਿਖਿਆ ਹੋਇਆ ਹੈ। ਪੌਲਸ ਗਲਾਤੀਆਂ ਦੋ ਦੀ ਨੌਂ ਵਿੱਚ ਯਕੂਬ ਨੂੰ ਕਲੀਸਿਆ ਦਾ ਥੰਮ੍ਹ ਆਖ ਕੇ ਸੰਬੋਧਿਤ ਕਰਦਾ ਵਾ। ਇਹ ਪੱਤਰੀ ਚਾਲੀ ਤੋਂ ਪੰਜਾਹ ਈਸਵੀ ਦੇ ਵਿਚਕਾਰ ਲਿਖੀ ਗਈ। ਆਓ ਅਸੀਂ ਪਰਮੇਸ਼ਰ ਦੇ ਵਚਨ ਵਿੱਚੋਂ ਪੜ੍ਹਾਂਗੇ ਯਕੂਬ ਦੀ ਪੱਤਰੀ ਇੱਕ ਬਾਬ ਉਸ ਦੀ ਪੰਜ ਆਇਤ ਤੋਂ, ਜਿਸ ਵਿੱਚ ਕੁਝ ਇਸ ਪ੍ਰਕਾਰ ਲਿਖਿਆ ਹੈ: ਪਰ ਜੇ ਤੁਹਾਡੇ ਵਿੱਚੋਂ ਕਿਸੇ ਨੂੰ ਬੁੱਧ ਦਾ ਘਾਟਾ ਹੋਵੇ ਤਾਂ ਉਹ ਪਰਮੇਸ਼ਰ ਕੋਲੋਂ ਮੰਗੇ, ਜਿਹੜਾ ਸਭਨਾਂ ਨੂੰ ਖੁੱਲ੍ਹੇ ਦਿਲ ਨਾਲ ਬਿਨਾਂ ਉਲਾਮੇ ਦੇ ਦਿੰਦਾ ਹੈ, ਤਾਂ ਉਸ ਨੂੰ ਦਿੱਤੀ ਜਾਵੇਗੀ। ਪਰਮੇਸ਼ਰ ਦੇ ਨਾਮ ਦੀ ਤਾਰੀਫ ਹੋਵੇ। ਪਰਮੇਸ਼ਰ ਦੇ ਵਚਨ ਵਿੱਚ ਲਿਖਿਆ, ਜੇ ਕਿਸੇ ਨੂੰ ਬੁੱਧ ਦੀ ਘਾਟ ਹੋਵੇ ਤਾਂ ਉਹ ਪਰਮੇਸ਼ਰ ਕੋਲੋਂ ਮੰਗੇ। ਪਰ ਕਈ ਵਾਰ ਅਸੀਂ ਸਕੂਲ ਵਿੱਚ ਪੜ੍ਹਦੇ ਟਾਈਮ ਪਰਮੇਸ਼ਰ ਅੱਗੇ ਪ੍ਰਾਰਥਨਾ ਕਰਦੇ ਹਾਂ ਕਿ ਹੇ ਪ੍ਰਭੂ, ਸਾਨੂੰ ਬੁੱਧ ਦੇ ਤਾਂ ਕਿ ਅਸੀਂ ਚੰਗੇ ਨੰਬਰ ਲੈ ਕੇ ਪਾਸ ਹੋ ਜਾਈਏ। ਅਸੀਂ ਕੋਈ ਕੰਮ ਸਿੱਖ ਰਹੇ ਹੁੰਦੇ ਹਾਂ ਤਾਂ ਅਸੀਂ ਪਰਮੇਸ਼ਰ ਦੇ ਅੱਗੇ ਪ੍ਰਾਰਥਨਾ ਕਰਦੇ ਹਾਂ, ਪ੍ਰਭੂ ਸਾਨੂੰ ਬੁੱਧ ਦੇ ਤਾਂ ਕਿ ਅਸੀਂ ਚੰਗੇ ਤਰੀਕੇ ਦੇ ਨਾਲ, ਸਹੀ ਤਰੀਕੇ ਦੇ ਨਾਲ ਕੰਮ ਨੂੰ ਸਿੱਖ ਸਕੀਏ। ਜਾਂ ਸਾਡੇ ਉੱਤੇ ਪਰਿਵਾਰ ਦੀ ਕੋਈ ਜ਼ਿੰਮੇਵਾਰੀ ਹੁੰਦੀ ਹੈ, ਅਸੀਂ ਪਰਮੇਸ਼ਰ ਅੱਗੇ ਪ੍ਰਾਰਥਨਾ ਕਰਦੇ ਹਾਂ, ਪ੍ਰਭੂ ਸਾਨੂੰ ਬੁੱਧ ਦੇ ਤਾਂ ਕਿ ਅਸੀਂ ਇਸ ਜ਼ਿੰਮੇਵਾਰੀ ਨੂੰ ਸਹੀ ਤਰੀਕੇ ਨਾਲ ਨਿਭਾ ਸਕੀਏ, ਕਿਉਂਕਿ ਤੇਰੇ ਵਚਨ ਵਿੱਚ ਲਿਖਿਆ ਵਾ, ਜੇ ਕਿਸੇ ਨੂੰ ਬੁੱਧ ਦਾ ਘਾਟਾ ਹੋਵੇ ਤਾਂ ਉਹ ਪਰਮੇਸ਼ਰ ਕੋਲੋਂ ਮੰਗੇ। ਵਧੀਆ ਗੱਲ ਹੈ, ਆਪਣੇ ਆਪ ਨੂੰ ਪਰਮੇਸ਼ਰ ਦੇ ਹੱਥਾਂ ਵਿੱਚ ਦੇਣਾ ਚਾਹੀਦਾ ਵਾ, ਪਰਮੇਸ਼ਰ ਅੱਗੇ ਬੇਨਤੀ ਕਰਨੀ ਚਾਹੀਦੀ ਆ। ਸੁਲੇਮਾਨ ਨੇ ਵੀ ਪਰਮੇਸ਼ਰ ਅੱਗੇ ਪ੍ਰਾਰਥਨਾ ਕੀਤੀ ਕਿ ਹੇ ਪਰਮੇਸ਼ਰ, ਮੈਨੂੰ ਬੁੱਧ ਦੇ ਤਾਂ ਕਿ ਮੈਂ ਇਸ ਪਰਜਾ ਦਾ ਨਿਆਂ ਕਰ ਸਕਾਂ। ਪਰ ਜੋ ਅਤਿ ਜ਼ਰੂਰੀ ਸੀ, ਜੋ ਸਾਡੇ ਵਾਸਤੇ ਨਾ ਭੁੱਲਣ ਵਾਲੀ ਗੱਲ ਸੀ, ਉਸ ਦੇ ਵੱਲ ਤਾਂ ਅਸੀਂ ਧਿਆਨ ਹੀ ਨਹੀਂ ਦਿੱਤਾ, ਉਸ ਦੇ ਵਾਸਤੇ ਅਸੀਂ ਪ੍ਰਾਰਥਨਾ ਹੀ ਨਹੀਂ ਕੀਤੀ, ਕਿਉਂਕਿ ਪਰਮੇਸ਼ਰ ਦਾ ਦਾਸ ਯਕੂਬ ਸਾਨੂੰ ਕਿਹੜੀ ਬੁੱਧ ਮੰਗਣ ਵਾਸਤੇ ਕਹਿ ਰਿਹਾ ਵਾ। ਆਓ ਅਸੀਂ ਵੇਖਾਂਗੇ ਅਯੂਬ ਦੀ ਕਿਤਾਬ ਅਠਾਈ ਬਾਬ ਉਸ ਦੀ ਅਠਾਈ ਆਇਤ ਤੋਂ।
ਅਤੇ ਉਸਨੇ ਆਦਮੀ ਨੂੰ ਆਖਿਆ, ਪ੍ਰਭੂ ਦਾ ਭੈ ਉਹੀ ਬੁੱਧ ਹੈ ਅਤੇ ਬਦੀ ਤੋਂ ਦੂਰ ਰਹਿਣਾ ਸਮਝ ਹੈ। ਜੀ ਹਾਂ, ਪਰਮੇਸ਼ਰ ਦਾ ਵਚਨ ਕਹਿੰਦਾ ਪ੍ਰਭੂ ਦਾ ਭੈ ਉਹੀ ਬੁੱਧ ਹੈ। ਇਹੋ ਗੱਲ ਸਾਨੂੰ ਪ੍ਰੇਰਿਤ ਯਕੂਬ ਸਮਝਾਉਣੀ ਚਾਹ ਰਿਹਾ। ਜੇ ਤੁਸੀਂ ਪਰਮੇਸ਼ਰ ਦਾ ਭੈ ਰੱਖਣਾ ਚਾਹੁੰਦੇ ਹੋ ਪਰ ਰੱਖ ਨਹੀਂ ਪਾ ਰਹੇ, ਜੇ ਤੁਸੀਂ ਪ੍ਰਭੂ ਦੀ ਆਗਿਆਕਾਰੀ ਕਰਨਾ ਚਾਹੁੰਦੇ ਹੋ ਪਰ ਕਰ ਨਹੀਂ ਪਾ ਰਹੇ, ਜੇ ਤੁਸੀਂ ਪਰਮੇਸ਼ਰ ਦੇ ਹੁਕਮ ਨੂੰ ਮੰਨਣਾ ਚਾਹੁੰਦੇ ਹੋ ਪਰ ਮੰਨ ਨਹੀਂ ਪਾ ਰਹੇ, ਤਾਂ ਤੁਸੀਂ ਪ੍ਰਭੂ ਅੱਗੇ ਪ੍ਰਾਰਥਨਾ ਕਰੋ, ਹੇ ਪ੍ਰਭੂ ਮੈਨੂੰ ਬੁੱਧ ਦੇ ਤਾਂ ਕਿ ਮੈਂ ਤੇਰਾ ਭੈ ਆਪਣੇ ਜੀਵਨ ਵਿੱਚ ਰੱਖ ਸਕਾਂ। ਮੈਨੂੰ ਬੁੱਧ ਦੇ, ਮੈਂ ਤੇਰੀ ਆਗਿਆਕਾਰੀ ਕਰ ਸਕਾਂ। ਮੈਨੂੰ ਬੁੱਧ ਦੇ, ਮੈਂ ਤੇਰੇ ਹੁਕਮਾਂ ਨੂੰ ਮੰਨ ਸਕਾਂ, ਕਿਉਂਕਿ ਤੇਰੇ ਵਚਨ ਵਿੱਚ ਲਿਖਿਆ ਹੈ ਜੇ ਕਿਸੇ ਨੂੰ ਬੁੱਧ ਦਾ ਘਾਟਾ ਹੋਵੇ ਤਾਂ ਉਹ ਪਰਮੇਸ਼ਰ ਕੋਲੋਂ ਮੰਗੇ। ਕਈ ਵਾਰ ਅਸੀਂ ਨਸ਼ੇ ਦੇ ਵਿੱਚ ਜਾਂ ਵਿਭਚਾਰ ਦੇ ਵਿੱਚ ਫਸ ਜਾਂਦੇ ਹਾਂ, ਸਾਨੂੰ ਕੋਈ ਹੋਰ ਬੁਰੀ ਲਤ ਲੱਗ ਜਾਂਦੀ ਆ। ਅਸੀਂ ਨਸ਼ੇ ਨੂੰ ਛੱਡਣਾ ਚਾਹੁੰਦੇ ਹਾਂ, ਅਸੀਂ ਵਿਭਚਾਰ ਵਿੱਚੋਂ ਬਾਹਰ ਨਿਕਲਣਾ ਚਾਹੁੰਦੇ ਹਾਂ, ਪਰ ਅਸੀਂ ਨਿਕਲ ਨਹੀਂ ਪਾਉਂਦੇ। ਤਾਂ ਪਰਮੇਸ਼ਰ ਅੱਗੇ ਰੋ ਰੋ ਕੇ ਪ੍ਰਾਰਥਨਾ ਕਰੋ, ਪਰਮੇਸ਼ਰ ਤੁਹਾਡੀ ਪ੍ਰਾਰਥਨਾ ਨੂੰ ਜ਼ਰੂਰ ਸੁਣੇਗਾ। ਪ੍ਰਭੂ ਤੁਹਾਡੀ ਜ਼ਰੂਰ ਮਦਦ ਕਰੇਗਾ, ਕਿਉਂਕਿ ਉਹ ਪ੍ਰਾਰਥਨਾ ਵਿਅਰਥ ਜਾ ਸਕਦੀ ਆ ਜਿਸ ਵਿੱਚ ਅਸੀਂ ਆਪਣੀ ਮਰਜ਼ੀ ਅਨੁਸਾਰ ਮੰਗਦੇ ਹਾਂ, ਪਰ ਉਹ ਪ੍ਰਾਰਥਨਾ ਕਦੇ ਵੀ ਵਿਅਰਥ ਨਹੀਂ ਜਾਂਦੀ ਜਿਸ ਵਿੱਚ ਅਸੀਂ ਪਰਮੇਸ਼ਰ ਦੀ ਮਰਜ਼ੀ ਅਨੁਸਾਰ ਮੰਗਦੇ ਹਾਂ। ਹੰਨਾ ਹਰ ਸਾਲ ਪਰਮੇਸ਼ਰ ਦੇ ਘਰ ਵਿੱਚ ਆਉਂਦੀ ਸੀ ਤੇ ਆਪਣੇ ਲਈ ਬਾਲਕ ਮੰਗਦੀ ਸੀ। ਉਹ ਹਰ ਸਾਲ ਆਪਣੀ ਇੱਛਾ ਅਨੁਸਾਰ ਮੰਗਦੀ ਸੀ, ਪਰ ਜਦੋਂ ਉਸਨੇ ਪਰਮੇਸ਼ਰ ਦੀ ਇੱਛਾ ਅਨੁਸਾਰ ਮੰਗਿਆ ਤਾਂ ਉਸ ਦੀ ਦੁਆ ਸੁਣ ਲਈ ਗਈ। ਉਸਨੇ ਆਖਿਆ, ਹੇ ਸੈਨਾ ਦੇ ਯਹੋਵਾ, ਜੇ ਤੂੰ ਆਪਣੀ ਟਹਿਲਣ ਨੂੰ ਪੁੱਤਰ ਦੇਵੇਂ ਤਾਂ ਉਹ ਯਹੋਵਾ ਨੂੰ ਜਿੰਨਾ ਚਿਰ ਉਹ ਜਿਉਂਦਾ ਰਹੇ ਦੇ ਦਿਆਂਗੀ। ਤਾਂ ਉਸੇ ਸਾਲ ਪਰਮੇਸ਼ਰ ਨੇ ਉਸ ਦੀ ਅਰਦਾਸ ਨੂੰ ਸੁਣਿਆ ਤੇ ਉਸ ਨੂੰ ਪੁੱਤਰ ਦੀ ਦਾਤ ਬਖਸ਼ੀ। ਅੱਜ ਵੀ ਪਰਮੇਸ਼ਰ ਚਾਹੁੰਦਾ ਤੁਸੀਂ ਮੇਰੀ ਇੱਛਾ ਨੂੰ ਪੂਰੀ ਕਰੋ, ਤੁਸੀਂ ਮੂਰਖ ਨਹੀਂ ਬੁੱਧਵਾਨ ਬਣੋ। ਕਹਾਉਤਾਂ ਅੱਠ ਦੀ ਦਸ ਵਿੱਚ ਲਿਖਿਆ, ਮਨ ਦਾ ਬੁੱਧਵਾਨ ਹੁਕਮ ਨੂੰ ਮੰਨੇਗਾ ਪਰ ਬਕਵਾਸੀ ਮੂਰਖ ਡਿੱਗ ਪਵੇਗਾ। ਪਰਮੇਸ਼ਰ ਦੀ ਨਜ਼ਰ ਵਿੱਚ ਅਸੀਂ ਬੁੱਧਵਾਨ ਫੇਰ ਹੀ ਬਣ ਸਕਦੇ ਹਾਂ ਜੇ ਅਸੀਂ ਉਸ ਦੇ ਹੁਕਮ ਨੂੰ ਮੰਨਾਂਗੇ, ਜੇ ਅਸੀਂ ਪਰਮੇਸ਼ਰ ਦੀ ਆਗਿਆਕਾਰੀ ਕਰਾਂਗੇ, ਜੇ ਅਸੀਂ ਜਾਣਾਂਗੇ ਕਿ ਪਰਮੇਸ਼ਰ ਦੀ ਇੱਛਾ ਕੀ ਹੈ, ਅਸੀਂ ਉਸ ਨੂੰ ਆਪਣੇ ਜੀਵਨ ਵਿੱਚ ਪੂਰੀ ਕਰਾਂਗੇ। ਅਸੀਂ ਪਰਮੇਸ਼ਰ ਦੀ ਨਜ਼ਰ ਵਿੱਚ ਫੇਰ ਹੀ ਬੁੱਧਵਾਨ ਬਣ ਸਕਦੇ ਹਾਂ। ਫੇਰ ਹੀ ਸਾਨੂੰ ਜੋ ਬੁੱਧ ਦੀ ਘਾਟ ਆ ਉਹ ਪੂਰੀ ਹੋ ਸਕਦੀ ਆ। ਤਾਂ ਹੀ ਪਰਮੇਸ਼ਰ ਦਾ ਦਾਸ ਯਕੂਬ ਕਹਿੰਦਾ ਕਿ ਜੇ ਕਿਸੇ ਨੂੰ ਬੁੱਧ ਦਾ ਘਾਟਾ ਹੋਵੇ ਤਾਂ ਉਹ ਪਰਮੇਸ਼ਰ ਕੋਲੋਂ ਮੰਗੇ, ਤਾਂ ਫੇਰ ਉਸ ਨੂੰ ਖੁੱਲ੍ਹੇ ਦਿਲ ਦਿੱਤੀ ਜਾਵੇਗੀ, ਉਸ ਨੂੰ ਬਿਨਾਂ ਉਲਾਮੇ ਦੇ ਦਿੱਤੀ ਜਾਵੇਗੀ। ਪਰਮੇਸ਼ਰ ਇਹਨਾਂ ਵਚਨਾਂ ਦੇ ਦੁਆਰਾ ਤੁਹਾਨੂੰ ਆਸ਼ੀਸ਼ ਦੇਵੇ। ਪਰਮੇਸ਼ਰ ਦੀ ਸ਼ਾਂਤੀ ਸਦਾ ਤੁਹਾਡੇ ਨਾਲ ਬਣੀ ਰਹੇ। ਆਮੀਨ।